ਇੱਟਾਂ ਵੱਢਣੀਆਂ,
ਹੂੰ
ਪਰ ਜੇ ਵੱਢਣੀਆਂ ਤਾਂ ਲੈ ਵੱਢਤੀ।
ਹੂੰ
ਖੰਭਾ ਨਾ ਬਾਈ ਵੱਢ ਕੇ ਡੱਕੇ ਚ ਆਹਾ।
ਸਹੀ ਗੱਲ ਆ, ਮਾਰ ਇਹ ਤੇ।
ਏ ਮਾ ਚੰਨੀ ਵਾਂਗੂ ਮੈਂ ਵੀ ਕਹਿ ਦੂੰ ਮੈਂ ਸੂਏ ਘੜਦਾ ਰਿਹਾ।
ਹਾਂ।
ਵੱਡਾ ਬਾਈ ਕਿੱਧਰ ਗਿਆ? ਉਹ ਬਾਈ ਓਏ,
ਓ
ਆਹ ਦੇਖੋ ਵੈਰਾਈਟੀ ਮੱਲਾ ਲਿਆਂਦੀ ਬਾਹਲੀ ਤਕੜੀ।
ਲੈ,
ਮੈਂ ਕਹਿੰਦਾ ਤੂੰ ਮੰਗਾਈ ਐ ਇੰਟਰਨੈਟ ਤੋਂ ਦੇਖ ਕੇ ਮੰਗਾਇਆ।
ਮੈਂ ਤਾਂ ਬੱਟਾਂ ਵੱਢਣ ਲੱਗਾ ਸੀ।
ਬੱਟਾਂ ਤੂੰ ਵੱਢਣ ਛੱਡ ਕੇ ਤੂੰ ਇੱਟਾਂ ਵੱਢੀ, ਬੱਟਾਂ ਛੱਡ।
ਹੂੰ ਹੂੰ
ਹਾਂ, ਇਹ ਬੱਟਾਂ ਵੱਢ ਕਹੀ ਨਹੀਂ, ਇਹ ਇੱਟਾਂ ਵੱਢ ਕਹੀ ਆ।
ਅੱਕਾ ਇਹ ਬੜੀ ਵਧੀਆ ਵੈਰਾਈਟੀ ਹੈ ਬਈ।
ਤੂੰ ਪੈਕ ਪੂਕ ਦੇਖ ਬਾਈ, ਪੁੱਤ ਦੇ ਨੇ ਕਰਕੇ ਕਿਵੇਂ ਭੇਜੀ ਆ।
ਇਹ ਆਈ ਕਿੱਥੋਂ?
ਇਹ ਹੈ ਭੋਲਾ ਖਾਨ ਬਰੇਟਾ।
ਭੋਲਾ ਖਾਨ ਬਰੇਟਾ।
ਅੱਛਾ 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 ਅੱਛਾ।
ਹੈਂ, ਭੋਲਾ ਖਾਨ ਬਰੇਟਾ ਲਿਆ ਤੂੰ ਵੱਢ।
ਇਹ ਪਿੰਡ ਆ ਬਰੇਟਾ?
ਨਾਲ ਦੋ, ਨਾਲ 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 ਦੋ ਦਾਤੀਆਂ ਬਾਈ ਭੇਜੀਆਂ, ਦਾਤੀਆਂ ਮੰਗਾਈਆਂ ਤੇ ਕੋਕਾ ਕਾਕਾ ਦੇਖ ਲਾਇਆ ਉੱਤੇ।
ਹੂੰ
ਚਲੋ ਵੱਢੋ ਇਹਨੂੰ, ਵੱਢੋ ਵੱਢ ਵੱਢ ਬਾਈ ਵੱਢ ਵੱਢ। ਆਹ ਦੇਖ ਲਿਖ ਕੇ ਭੇਜਿਆ Shonki Sardar ਮੋਗਾ।
ਲੈ, ਇਹ ਡਾਕਖਾਨੇ ਚ ਉਹਨੇ ਕਿਵੇਂ ਪਾਈ ਹੋਊ? ਉਹ ਚ ਪੈ ਗਈ ਹੋਊ ਬਕਸੇ ਜੇ ਚ?
ਨਹੀਂ ਨਹੀਂ, ਟਰਾਂਸਪੋਰਟ ਰਾਹੀਂ ਆਈ ਆ।
ਟਰਾਂਸਪੋਰਟ ਰਾਹੀਂ ਆਈ ਹੈ ਡਾਕਸ ਦੇ, ਦੇਖ ਲੈ ਟਿੱਚਰਾਂ ਕਰਦਾ ਲੈ, ਇਹਨੂੰ ਕਿਤੇ ਪਤਾ ਨਹੀਂ ਹੈਂ।
ਮੈਂ ਕਿਹਾ ਕਿਤੇ ਉਹ ਡੱਬੇ ਜੇ ਚ ਤਾਂ ਪਾਈ ਹੋਊ, ਬਕਸੇ ਜੇ ਚ।
ਪੈਕਿੰਗ ਦੇਖ।
ਹਾਂ, ਪੈਕਿੰਗ ਸਿਰਾ ਯਾਰ,
ਕੱਲ ਅਸੀਂ ਉੱਥੇ ਮੇਲੇ ਤੇ ਆਈ,
ਡਰੈਸ ਵੀ ਸਾਰਾ। ਮੈਂ ਤਾਂ ਨਾ ਉਹੀ ਆਪਦਾ ਨੰਬਰ ਵੀ ਲਿਖਿਆ ਇੱਥੇ।
ਲਿਖਿਆ ਹੋਊਗਾ।
ਉਹ ਨੰਬਰ ਉਹਦਾ ਹੋ ਆ ਹੋ, ਹਾਂ ਆਪਦਾ ਹੈ ਨਾ।
ਆ ਮੇਰਾ ਹੈਗਾ ਆਹ ਵਾਲਾ।
ਅੱਛਾ ਤਾਂ ਪ੍ਰੀਤ ਦਾ,
ਅੱਛਾ, ਇੱਕ ਤੇਰਾ ਏ, ਥੱਲੇ ਉਹਦਾ ਏ।
ਤੂੰ ਗਲਤ ਨੰਬਰ ਤੇ ਨਾ ਕਰਦੀ, ਇਹ ਨਾ ਹੋਵੇ ਵੀ
ਭੋਲਾ
ਮੈਨੂੰ ਵਾਲੇ।
ਨੰਬਰ ਹੈਂ।
ਭੋਲਾ ਖਾਨ ਆ ਸੀ ਉਹ ਆ ਭੋਲਾ ਖਾਨ ਬਰੇਟੇ ਦਾ ਆ ਸੀ ਨੰਬਰ ਪ੍ਰੀਤ।
ਹਾਂ, ਆਹ ਵਾਲਾ।
ਹਾਂ।
ਆਹ ਨੰਬਰ ਆ ਬਈ ਥੱਲੇ ਵਾਲਾ, ਲਾਸਟ ਦੇ ਦੋ ਆ ਜਿਹਦੇ।
ਆਹੋ
ਹੂੰ, ਦੂਜਾ ਕੱਟਿਆ ਵੇ।
ਮੈਨੂੰ ਵਾਲੇ ਆ ਜੀ।
ਆਹੋ, ਤੈਨੂੰ ਅਗਲਾ ਕਹੀ ਜਾਵੇ ਬਾਈ ਕਈਆਂ ਭੇਜ ਦੇ।
ਕਈਆਂ, ਆਹੋ ਮੁੜ ਕੇ ਉਹੀ ਆ, ਮੈਂ ਤੈਨੂੰ ਤਾਂ ਹੀ ਕਿਹਾ ਵੀ ਗਲਤ ਨੰਬਰ ਨਾ ਭੇਜ ਦੀ ਹੈਂ।
ਹੂੰ ਹੂੰ
ਜੇ ਹੁਣ ਵੀਡੀਓ 'ਚ ਨੰਬਰ ਪਾਉਣ ਹੀ ਲੱਗੇ ਆ, ਬੰਦਾ ਫਾਇਦਾ ਕਰਨ ਹੀ ਲੱਗੇ, ਫਿਰ ਚੱਜ ਨਾ ਕਰੋ ਕਿ ਨਹੀਂ?
ਚੱਜ ਨਾ ਕਰੋ। ਹੂੰ ਨਹੀਂ ਯਾਰ, ਆਹ ਵਧੀਆ ਚੀਜ਼ ਹੈ ਯਾਰ, ਕਿੱਥੇ ਜਾ ਕੇ ਚੀਜ਼ ਲੈ ਕੇ ਆਉਣੀ ਬੰਦੇ ਤੋਂ ਹਨਾ, ਕਿੱਥੇ ਘਰੇ ਆ ਜਾਣੀ।
ਉੱਤੇ ਹੀ ਲਿਖ ਦਿਆਂਗੇ ਵੀਡੀਓ ਦੇ ਪ੍ਰੀਤ ਇਦੋਂ ਕਿੱਥੇ ਘਰੇ ਆ ਜਾਣੀ ਆ। ਪਰ ਇਹ ਗੱਲ ਇਉਂ ਆ ਨਾ ਬਾਈ ਵੀ ਅਗਲਾ ਵੀ ਡਰਦਾ, ਯਕੀਨ ਵਾਲੇ ਤੋਂ ਹੀ ਬੰਦਾ ਮੰਗਾਉਂਦਾ।
ਹਾਂ, ਸਹੀ ਗੱਲ ਆ ਬੇ, ਅਗਲਾ ਕਹਿੰਦਾ ਕੀ ਪਤਾ ਕੀ ਭੇਜ ਦੇਣਾ ਹੈਂ।
ਹਾਂ, ਇੱਥੇ ਮੋਬਾਈਲਾਂ ਦੇ ਜਗ੍ਹਾ ਸਾਬਣ ਦੀਆਂ ਟਿੱਕੀਆਂ ਵੀ ਆ ਜਾਂਦੀਆਂ ਪੈ ਪੈ ਕੇ ਆਨਲਾਈਨ ਹਨਾ।
ਹੂੰ
ਦੋ ਦਾਤੀਆਂ ਵੀ ਆ।
ਆ ਦੇਖ ਦੋ ਦਾਤੀਆਂ ਭੇਜੀਆਂ ਯਾਰ।
ਦਾਤੀਆਂ ਦਾਤੀਆਂ ਵੀ ਵਧੀਆ ਯਾਰ, ਸਿਰਾ ਲੱਗਦੀਆਂ ਹੈਂ।
ਉਹਨੇ ਯਾਰ ਵਿਚਾਰੇ ਨੇ ਬਹੁਤ ਇੱਜ਼ਤ ਮਾਣ ਕੀਤਾ ਯਾਰ, ਉਹ ਬੜਾ ਬੜਾ ਵਧੀਆ ਬੰਦਾ, ਕੋਈ ਵੀ ਬੰਦਾ ਫੋਨ ਲਾਵੇ ਉਹਨੇ ਐਂ ਇੱਜ਼ਤ ਮਾਣ ਕਰਨਾ ਹਰੇਕ ਬੰਦੇ ਦਾ।
ਹੂੰ ਦੇਖ ਲਾ
ਹਾਂ,
ਉਹਨਾਂ ਦਾ ਪੇਜ ਵੀ ਆਹ ਇੰਸਟਾਗ੍ਰਾਮ।
ਯਾਰ, ਮੈਂ ਦੇਖੀਆਂ ਉਹਦੀਆਂ ਵੀਡੀਓ, ਜਦੋਂ ਚਾਦਰ ਜੀ ਤੇ ਮਾਰਦਾ ਹੁੰਦਾ ਕਈ, ਉਹੋ ਹੀ ਹੈ।
ਆਹ ਸੀ ਇੰਸਟਾਗ੍ਰਾਮ ਵੀਡੀਓ ਬਹੁਤ ਆਉਂਦੀਆਂ ਬਾਈ ਉਹਦੀਆਂ। ਹਾਂ, ਉਹ ਜਿਹੜਾ ਲੋਹੇ ਦੀ ਚਾਦਰ ਜੀ ਤੇ ਕਹੀ ਮਾਰਦਾ, ਉਹ ਹੋ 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 ਓਹੋ ਆ ਇਹ।
ਹੂੰ, ਉਹ ਆ ਇਹ, ਉਹ ਆ ਉਹ
ਹੁਣ ਚਾਦਰਾਂ ਤਾਂ ਬੰਦੇ ਨੇ ਵੱਢਣੀਆਂ ਨਹੀਂ, ਇੱਕ ਤਾਕਤ ਦਿਖਾਉਂਦਾ ਉਹ।
ਤਾਕਤ ਦਿਖਾਉਂਦਾ ਤਾਂ।
ਆਹ ਨੂੰ ਖਿੱਚ ਲਓ।
ਆਹ ਦੇਖ ਦੋ ਦਾਤੀਆਂ ਬਾਈ ਪੂਰੀਆਂ ਆਹ ਲਾ।
ਲੈ,
ਦੋ ਕਹੀਆਂ।
ਨਹੀਂ ਐਂ ਤਾਂ ਯਾਰ ਪੂਰੇ ਮਾਰ ਕੇ ਮੂਰ ਕੇ ਲੱਗਾ ਤੇ ਕਰਿਆ ਜਗਾੜ।
ਪੈਕਿੰਗ ਦੇਖ ਯਾਰ ਕਰੀ ਹੈ, ਕਮਾਲਾਂ ਕਰੀਆਂ ਪਈਆਂ।
ਹਾਂ, ਪੈਕਿੰਗ ਵਾਲਾ ਸਿਰਾ, ਪੈਕਿੰਗ ਦਾ ਹੀ ਮੁੱਲ ਆ। ਚੀਜ਼ ਰਾਹ ਚ ਆਉਂਦੀ ਖਿੰਡ ਜੇ ਜਾਂ ਕੋਈ ਬਦਲਾ ਸਦਲੀ ਕਰਦੇ।
ਕੋਈ ਬਦਲਾ ਸ਼ਦਲੀ ਕਰਦੇ।
ਹੁਣ ਆਪਾਂ ਨੂੰ ਖੋਲ੍ਹਦਿਆਂ ਨੂੰ ਘੰਟਾ ਲੱਗ ਗਿਆ।
ਇਹ ਲੈ, ਹਜੇ ਕਿਹੜਾ ਮੁੱਕ ਗਈ ਗੱਲ
ਓ ਹੋ ਹੋ ਹੋ, ਆਹ ਸੇ ਤਾਂ ਚਿੱਠੀ ਜੀ ਵੀ ਆ ਕੋਈ।
ਆ।
ਆਹ ਹਾ ਸੇ ਲੈ।
ਉਹ ਬੱਲੇ ਬੱਲੇ ਬੱਲੇ, ਵਿੱਚ ਲਿਖ ਕੇ ਭੇਜਿਆ ਉਹਨੇ ਕੋ। ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ ਬਹੁਤ ਸਮੇਂ ਤੋਂ ਤੁਹਾਡੇ ਨਾਲ ਗੱਲ ਕਰਨ ਦੀ ਇੱਛਾ ਸੀ, ਜੋ ਕਿ ਕੱਲ੍ਹ ਨੂੰ ਪੂਰੀ ਹੋਈ। ਜਿਵੇਂ ਆਪ ਜੀ ਨੂੰ ਸੁਣਦੇ ਦੇਖਦੇ ਹਾਂ, ਤੁਹਾਡਾ ਸੁਭਾਅ ਬਿਲਕੁਲ ਉਸੇ ਤਰ੍ਹਾਂ ਹੀ ਹੈ, ਬਹੁਤ ਬਹੁਤ ਨਿਮਰਤਾ ਅਤੇ ਸਮਝਦਾਰ। ਬਾਈ ਜੀ ਮੇਰੀ ਇੱਛਾ ਸੀ ਕਿ ਮੇਰੀ ਬਣਾਈ ਹੋਈ ਕਹੀ ਵੀਡੀਓ ਵਿੱਚ ਤੁਹਾਡੇ ਹੱਥਾਂ ਵਿੱਚ ਦੇਖਾਂ ਅਤੇ ਮੈਂ ਆਪ ਜੀ ਨੂੰ ਆਪਣੇ ਹੱਥੀਂ ਬਣਾਈ ਸਟੀਲ ਦੀ ਕਹੀ ਭੇਜਿਆ, ਪ੍ਰਵਾਨ ਕਰਨੀ ਜੀ। ਜਿਵੇਂ ਦੀ ਹੋਵੇ ਚੰਗੀ ਮਾੜੀ ਮੈਨੂੰ ਜ਼ਰੂਰ ਦੱਸਿਓ। ਆਉਣ ਵਾਲੇ ਸਮੇਂ ਵਿੱਚ ਕੋਈ ਜ਼ਰੂਰਤ ਹੋਵੇ ਮੈਨੂੰ ਦੱਸ ਦਿਓ। ਮੈਨੂੰ ਤੁਹਾਡੇ 'ਤੇ ਯਕੀਨ ਹੈ ਕਿ ਤੁਸੀਂ ਜੋ ਰਿਵਿਊ ਦਿਓਗੇ ਮੇਰੇ ਕੰਮ ਆ ਗਿਆ। ਬਾਈ ਜੀ ਬਹੁਤ ਬਹੁਤ ਧੰਨਵਾਦ। ਭੋਲਾ ਖਾਨ ਬਰੇਟਾ।
ਆ ਦੋ ਵਾਲਾ ਨੰਬਰ
ਅਤੇ ਆਹ 90234 ਅਤੇ 58502 ਹੈ ਨਾ, ਮਾਨਸੇ ਜ਼ਿਲ੍ਹੇ ਦਾ। ਬਾਈ ਜੀ ਤੁਹਾਡੇ ਜਵਾਬ ਅਤੇ ਸੋਹਣੇ ਜਿਹੇ ਰਿਵਿਊ ਦੀ ਉਡੀਕ, ਧੰਨਵਾਦ।
ਆ ਦੇਖ ਇੱਧਰ,
ਇਹ ਤਾਂ ਯਾਰ ਚਿੱਠੀਆਂ ਚੁੱਠੀਆਂ ਵਾਲੇ ਜ਼ਮਾਨੇ ਦਾ ਬੰਦਾ ਹੈ।
ਦੇਖ ਇੱਧਰ Shonki Sardar ਫੁੱਲ
ਓਏ ਆਹ ਦੇਖੋ ਉੱਤੇ Shonki Sardar ਲੈ ਕੇ ਫੁੱਲ ਫਲ ਭੇਜੇ ਹੈਂ।
ਕਿਉਂ ਸਿੰਧੀ ਬੂਟੀ ਵਾਲੇ ਪਾਏ ਵੇ ਆ।
ਤੂੰ ਦੇਖ ਚਿੱਠੀ ਪਾਈ ਯਾਰ ਬੰਦੇ ਨੇ, ਆਪਾਂ ਤਾਂ ਚਿੱਠ ਕੋਈ 20-30 ਸਾਲ ਬਾਅਦ ਪੜ੍ਹੀ ਹੋਊਗੀ ਕਿਸੇ ਦੀ ਲਿਖੀ ਵੀ ਹੈ।
ਇਹ ਦੇਖ,
ਆਹ ਦੇਖ ਮੂਹਰੇ ਲਾਈ ਆ ਬੈਠ ਹਨਾ।
ਹਾਂ ਜਮਾ ਸਹੀ ਗੱਲ। ਨਹੀਂ ਨਹੀਂ, ਆਹ ਲੱਗੀ ਛੁਰੀ।
ਆਹ ਟੈਂਪੜ ਲਾਈ ਆ ਉਹਨੇ ਬਾਈ, ਆਹ ਤਾਂ ਵੱਢਦੀ ਇੱਟਾਂ।
ਹਾਂ ਹਾਂ, ਤਾਂ ਵੜਦੀ।
ਵੱਡੇ ਭਾਈ ਕੋਈ ਵੱਢ ਕੇ ਦੇਖ ਘੈਂਟ ਕਿ ਗੱਲਾਂ ਹੀ ਬਣੀਆਂ ਐਵੇਂ।
ਨਹੀਂ ਨਹੀਂ, ਐਂ ਤਾਂ ਭੱਜੇ ਉਹ ਕਹੀ ਹੌਲੀ ਆ ਮੱਲਾ।
ਹੈਂ ਇਹ ਆਪਣੇ ਉਵੇਂ ਨਹੀਂ ਜਿਵੇਂ ਕਿ ਕਿਹੜਾ ਗੋਬਰ ਗੈਸ ਵਾਲਿਆਂ ਤੋਂ ਲਈ ਸੀ।
ਉਹੋ ਹੀ ਚੀਜ਼ ਆ,
ਹਜੇ ਤਾਂ ਇਹਨੇ ਰਮਾ ਹੋਣਾ।
ਉਹੀ ਜੀ ਮੱਲਾ। ਸੂਆ ਘੜਨ ਦਾ ਨਜ਼ਾਰਾ ਆ ਜੂ ਓਏ ਹੁਣ। ਲੈ ਲੈ, ਹੈਂ, ਅੱਗੇ ਤਾਂ ਆਪਾਂ ਇਹ ਤੋਂ ਡਰਦੇ ਸੀ।
ਉੱਚਾ ਕਰਕੇ
ਲੈ ਲੈ ਲੈ,
ਹਜੇ ਤਾਂ ਇਹਨੇ ਬਾਈ ਤੁਰਨਾ।
ਦੀ ਨਹੀਂ ਹੈ ਨਾ ਜਮੀ।
ਨਾ ਫਸੂ ਤਾਂ ਪ੍ਰੀਤ ਵੜਦੀ ਆ ਮੂਹਰੋਂ। ਲੈ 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 ਲੈ, ਫਸੂ ਤਾਂ ਜੇ ਵੱਡੇ ਨਾ।
ਓਏ ਆਮ ਤਾਂ ਨਾ ਇਹ ਤਾਂ ਹੀ ਥੋੜੀ ਉਹਨੂੰ ਟੈਂਪਰਡ ਕੀਤਾਗਾ ਵੀ ਰਾਹ 'ਚ ਜੇ ਇੱਟ ਰੋੜਾ ਆ ਜੇ ਉਹਨੂੰ ਵੱਢ ਦੇ ਵੀ ਉਹ ਤੇ ਬੁੜਕੇ ਨਾ, ਲੋੜ ਤਾਂ ਨਹੀਂ ਵੀ ਕੋਈ ਇੱਟਾਂ ਵੱਢਣ ਨੂੰ, ਵੀ ਜੇ ਕੋਈ ਇੱਟ ਰੋੜਾ ਆ ਗਿਆ ਉਹ ਤੇ ਬੁੜਕੇ ਨਾ।
ਹਾਂ ਇਹ ਮਾੜੇ ਬੰਦੇ ਦੇ ਆਉਂਦੀ ਗਿੱਟਿਆਂ ਨੂੰ
ਨਹੀਂ ਨਹੀਂ, ਬਾਹਲੀ ਚੰਗੀ ਚੀਜ਼।
ਐਂ ਕਰਕੇ
ਲੈ
ਕੰਨ ਬੋਲਦੀ ਆ।
ਚੰਨੀ ਵਾਂਗੂ ਮੈਂ ਵੀ ਕਹਿ ਦੂੰ ਮੈਂ ਸੂਏ ਘੜਦਾ ਰਿਹਾ।
ਹਾਂ ਲੈ, ਹੁਣ ਬਣਾ ਦਿਆਂਗੇ ਇਹਨੂੰ ਟੱਲੀ।
ਗੱਲ ਸਹੀ ਹੈ।
ਲੈ।
ਮਾੜੇ ਬੰਦੇ ਦੇ ਗਿੱਟੇ ਵੱਢ ਦੂੰ, ਮੈਂ ਤੈਨੂੰ ਇਹ ਵੀ ਗੱਲ ਦੱਸ ਦਿੰਨਾ।
ਹੂੰ।
ਜਿਹੜੇ ਹਿਸਾਬ ਨਾਲ ਲੰਘ ਕੇ ਆਉਂਦੀ ਆ, ਜ਼ੋਰ ਨਾਲ ਨਹੀਂ ਮਾਰਨੀ ਪੈਂਦੀ। ਤੂੰ ਵੀ ਹੌਲੀ ਆ ਬਾਈ। ਆਹ ਜਿਹੜੀ ਹੁਣ ਮੈਂ ਚੱਕੀ ਆ।
ਅੱਛਾ, ਇਹ ਫਰਕ ਆ ਡੋਡੀ ਨੂੰ?
ਆ ਹਾਂ, ਆ ਇਹਦੇ ਨਾਲੋਂ ਫਰਕ ਆ ਤੇਰੇ ਵਾਲੀ ਨੂੰ ਇਹਦਾ।
ਆ ਥੋੜੀ ਜਿਹੀ ਭਾਰੀ ਆ ਹਨਾ।
ਹਾਂ, ਆ ਭਾਰੀ ਆ, ਲੈ।
ਹੂੰ।
ਆ ਦੇਖ ਤਾਂ ਹੀ ਬਾਈ, ਲੈ। ਅਸਲ ਤਾਂ ਦੇਖ ਬਾਈ, ਉਹ ਜਿਹੜੀਆਂ ਇੱਟਾਂ ਵੱਢਦੇ ਆ, ਹੁਣ ਬੰਦੇ ਨੇ ਇੱਟਾਂ ਥੋੜੋ ਵੱਢਣੀਆਂ ਇਹਦੇ ਨਾਲ।
ਹੂੰ। ਹਾਂ, ਉਹ ਤਾਂ ਐਂ ਹੁੰਦਾ ਵੀ ਜਿਵੇਂ ਹੁਣ ਆਹ ਇੱਟ ਆ ਗਈ ਐਂ ਵੀ ਕਿਤੇ ਐਂ ਵੱਜ ਗਈ ਇੱਟ ਤੇ ਕਹੀ ਵਿੰਗੀ ਨਾ ਹੋਊ।
ਆ ਇੱਟ ਆ ਗਈ, ਮਾਰ ਖਾ ਦੇ। ਹੂੰ।
ਲੈ।
ਲੈ, ਵੱਢਦੀ ਆ
ਹਾਂ,
ਇੱਟ ਨੇ।
ਵੀ ਇੱਟ ਆ ਗਈ, ਜਿਵੇਂ ਅੱਗੇ ਕਹੀ 'ਚ ਦੰਦਾ ਪੈ ਜਾਂਦਾ ਸੀ, ਵੀ ਉਵੇਂ ਦੰਦਾ ਨਹੀਂ ਪੈਂਦਾ, ਵੀ ਜਿਹੜੀ ਇੱਟਾਂ ਵੱਢ ਸਕਦੀ ਆ, ਉਹ ਘਾਹ ਨੂੰ ਕੀ ਲਈ ਬੈਠੀ ਆ ਮਸਲਾ ਤੇ।
ਹੂੰ। ਹਾਂ ਵੀ ਉਹ ਘਾਹ ਨੂੰ ਵੀ ਅਸਲ 'ਚ ਲੈਣਾ ਤਾਂ ਆਪਾਂ ਕੰਮ ਉਸੇ ਤੋਂ ਹੀ ਆ।
ਹਾਂ।
ਵੀ ਇੱਟ ਵੀ ਹੁਣ ਇੱਟਾਂ ਐ ਤਾਂ ਹੈ ਨੀ ਵੀ ਆਪਾਂ ਇੱਟਾਂ ਵੱਢਣੀਆਂ,
ਹੂੰ।
ਪਰ ਜੇ ਵੱਢਣੀਆਂ ਤਾਂ ਲੈ ਵੱਢਤੀ,
ਹੂੰ।
ਇਹਨੂੰ ਕੁਛ ਨਹੀਂ ਹੋਇਆ।
ਗੱਲ ਖਤਮ ਆ। ਲੈ ਦਿਖਾ ਇਹਨੂੰ ਕੀ ਹੋਇਆ। ਖੰਭਾ ਨਾ ਬਾਈ ਵੱਢ ਕੇ ਡੱਕੇ ਚ ਆਹਾ।
ਸਹੀ ਗੱਲ ਆ, ਮਾਰ ਇਹ ਤੇ
ਇਹ ਮਾਰ ਇਹਦੀ
ਖਿੱਚ ਤੇ ਖਿੱਚ ਤੇ ਮਾਰ ਲੋਹੇ ਤੇ
ਬਾਈ, ਮੈਂ ਦੋ ਟੱਕਾਂ ਚ ਲਾ ਦੂੰ।
ਖੰਭਾ।
ਹੂੰ।
ਆ ਕਿਤੇ ਖਿੱਚ ਆਏ ਇੱਕ ਸਰਗਾ ਐ ਵੱਢਣਾ ਹੋਵੇ ਐ।
ਹਾਂ।
ਹੂੰ। ਲਾ ਤਾਂ ਦੇਊ ਇਹ, ਜ਼ੋਰ ਚਾਹੀਦਾ ਊਂ ਵੀ।
ਹੂੰ। ਮੈਂ ਤਾਂ ਐ ਵੀਡੀਓ ਬਣਾ ਕੇ ਆਏ ਹਨਾ ਬਾਈ ਉਵੇਂ ਬੇ ਬਾਈ ਮਾਲ ਬਾਲਾ ਖਰਾ ਆ ਸਫੈਦਾ ਨਾ ਵੜਦਿਆਂ ਮੈਂ।
ਹੂੰ। ਸਫੈਦਾ ਤਾਂ ਲਾ ਕੇ ਸਿੱਟ ਤੂੰ ਇਹ ਤੈਨੂੰ ਤਾਂ।
ਹਾਂ, ਉਹ ਕਿਤੇ ਬੰਦੇ ਦਾ ਉਹ ਖਾਦਾ ਹੋਵੇ ਜਿਹੜਾ ਬਾਬਾ ਖੇੜੀ ਵਾਲਾ ਆਪਦੇ ਪੌੜਕਾਟ ਚ ਦੱਸਦਾ।
ਆਹ ਦੇਖ ਯਾਰ ਸਫੈਦਾ ਪੌੜ ਘਾਟ ਚ ਕਹਿੰਦਾ ਹੁੰਦਾ, ਆਹ ਵੇਲਾ ਨਿੱਕਾ ਜਿਹਾ ਹੁੰਦਾ ਸੀ ਉਹ ਬੰਦੇ ਦੇ ਜੱਫੇ 'ਚ।
ਇਹ ਮੈਂ ਤਾਂ ਕਹਿੰਦਾ ਆਪਣੇ ਇੱਕ ਬਾਂਹ ਮੇਰੀ ਪੈਂਦੀ ਆ ਹੁਣ।
ਹਾਂ ਲੈ, ਭੋਰਾ ਕੁ ਹੁੰਦਾ ਸੀ।
ਪਲ ਗਿਆ, ਬੱਚਾ ਹੁੰਦਾ ਨਿੱਕਾ ਜਿਹਾ ਹੈਂ, ਪਲ ਗਿਆ।
ਹੂੰ।
ਆਹ ਦੇਖੋ ਯਾਰ ਛਾਂ ਨੂੰ ਜੇ ਸਭ ਤੋਂ ਆਲਾ ਦਰਖਤ ਆ।
ਹਾਂ, ਜੇ ਦਰਖਤ ਲਾਉਣਾ, ਘਰੇ ਲਾਉਣਾ, ਖੇਤ ਲਾਉਣਾ, ਬਰਕੈਨ ਲਾਓ ਸ਼ਾਨ।
ਹੂੰ। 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 ਜਮਾਂ ਸਹੀ ਆ।
ਹੂੰ।
ਬਾਹਲੀ ਯਾਰ, ਬਾਹਲੀਆਂ ਕਮਾਲ ਕਹੀਆਂ ਯਾਰ।
ਨਹੀਂ ਕਈਆਂ
ਮਤਲਬ ਨਾ ਉਹ ਚੀਜ਼ ਆ ਆਪਾਂ ਕਹਿ ਸਕਦੇ ਆ ਵੀ ਕਾਂ ਦੇ ਗਲ 'ਚ ਟੰਗ ਲਾ।
ਨਹੀਂ, ਗੱਲ ਇਉਂ ਆ, ਹੁਣ ਜਿਵੇਂ ਐ ਤਣਾ ਤੁਣਾ ਵੱਢਣਾ ਕੋਈ ਆ ਗਿਆ ਡਿੱਕੇ 'ਚ ਘਾਹ ਦਾ, ਇਹਦਾ ਦੂਜੇ ਦਾ, ਜਿਵੇਂ ਆਪਾਂ ਆਹ ਅੱਕ ਆ, ਅੱਕ ਦਾ ਤਣਾ ਐਡਾ ਸਖਤ ਹੁੰਦਾ, ਜਿਵੇਂ ਉਹ ਅੱਕ ਖੜਾ, ਅੱਕ ਉੱਤੋਂ ਵੱਢਿਆ ਜਾਊ, ਉਹ ਥੱਲੋਂ ਤਣਾ ਕੱਢਣਾ ਬਹੁਤ ਔਖਾ ਅੱਕ ਦਾ।
ਮੂਹਰੇ ਆ ਗਿਆ ਨਾ ਬਾਈ ਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਹੀ ਦੀ। ਜੇ ਆਪਾਂ ਕਹੀ ਨੂੰ ਦੇਖੋ, ਇੱਟਾਂ ਤਾਂ ਵੱਢਣੀਆਂ ਨਹੀਂ ਹੁੰਦੀਆਂ ਵੈਸੇ ਸੁਤੇ ਗੱਲ ਆ।
ਹੂੰ। ਹੂੰ।
ਅਸਲ ਦੇ ਵਿੱਚ ਕਹੀ ਆਪਾਂ ਚਲਾਉਣੀ ਆ।
ਹੂੰ।
ਜਦੋਂ ਕਹੀ ਚਲਾਉਣੀ ਆ ਨਾ, ਅਸਲ ਕੀ ਆ ਕਹੀ ਦਾ ਜਿਹੜਾ ਨਾ ਪ੍ਰੀਤ ਆ ਐਂਗਲ ਆ ਨਾ ਪੁੱਤ, ਆਹ ਐਂਗਲ, ਇਹ ਐਂਗਲ ਸਭ ਤੋਂ ਵੱਧ ਮਾਇਨਾ ਰੱਖਦਾ।
ਹੂੰ।
ਜੇ ਤਾਂ ਇਹ ਬਣ ਗਿਆ ਪੁੱਤ, ਜ਼ਿਆਦਾ ਝੁਕ ਗਿਆ ਐਂਗਲ, ਤਾਂ ਇਹ ਆਊਗੀ ਤੁਹਾਡੇ ਪੈਰਾਂ ਨੂੰ ਕਹੀ, ਠੀਕ ਆ ਨਾ?
ਹੂੰ।
ਫੇਰ ਤਾਂ ਇਹ ਵੱਢਦੀ ਨਹੀਂ, ਘਾਹ ਇਹ ਉੱਤੇ ਤਿਲਕੀ ਜਾਊ ਜੇ ਐਂਗਲ ਬਾਈ ਜ਼ਿਆਦਾ ਬਣ ਗਿਆ।
ਹੂੰ।
ਜੇ ਐਂਗਲ ਇਹ ਘੱਟ ਬਣ ਗਿਆ ਤਾਂ ਇਹਨੇ ਐਂ ਤਰਨਾ ਨਹੀਂ ਉੱਤੇ।
ਹੂੰ।
ਹਾਂ।
ਆਏ ਨਹੀਂ ਤਰਨਾ ਇਹਨੇ, ਠੀਕ ਆ ਨਾ। ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਜਿਹੜੀ ਚਾਦਰ ਲਾਤੀ ਉਹ ਤਾਂ ਲਾਤੀ ਇੱਟਾਂ ਵੱਢਣ ਵਾਲੀ। ਸਭ ਤੋਂ ਵੱਡੀ ਗੱਲ ਆ ਵੀ ਉਹਦੀ ਪੀਣ ਦਾ ਜਿਹੜਾ ਐਂਗਲ ਆ ਨਾ, ਹਾਂ ਵੀ ਜਿਹੜੀ ਆ ਪੀਣ ਆ ਨਾ, ਇਹ ਪੀਣ ਦੇ ਐਂਗਲ ਤੇ ਸਾਰੀ ਕਹਾਣੀ ਖੜੀ ਹੈ।
ਸ਼ੁੱਧ ਦੀ ਗੱਲ ਆ, ਸ਼ੁੱਧਤਾ ਦੀ
ਇਹ 2 ਡਿਗਰੀ ਵੱਧ ਬਣ ਗਿਆ, ਘੱਟ ਬਣ ਗਿਆ, ਸਾਰਾ ਨੁਕਸ ਉੱਥੇ ਕਹੀ ਚ ਪੈਂਦਾ।
ਗੱਲ, ਉਹ ਹਲਾਂ ਦੀ, ਕਹੀਆਂ ਦੀ, ਸ਼ੁੱਧ ਦੀ ਗੱਲ ਆ।
ਹਾਂ
ਹੁਣ ਪਹਿਲਾਂ ਆਪਣੇ ਮੱਲੇ ਦਾ ਰੰਬਾ ਮਸ਼ਹੂਰ ਦਾ ਕਸਗਾ ਮਸ਼ਹੂਰ ਸੀ, ਮੱਲਿਆਣੇ ਦੀ ਜਿਵੇਂ ਦਾਤੀ।
ਹੂੰ ਹੂੰ ਹਾਂ,
ਉਹ ਗੱਲ ਸੀ ਵੀ ਉਹ ਬੰਦਿਆਂ ਨੂੰ ਤਕਨੀਕ ਸੀ
ਉਹਨਾਂ ਨੂੰ ਪਤਾ ਸੀ ਵੀ ਕਿੰਨੇ ਡਿਗਰੀ ਤੋਂ ਕਿਹੜੀ ਚੀਜ਼ ਕਿੱਥੋਂ ਮੋੜਨੀ ਹੈ, ਉਹ ਉਦੋਂ ਵੱਧ ਘੱਟ ਨਹੀਂ ਸੀ ਮੋੜਦੇ, ਠੀਕ ਆ ਨਾ।
ਕਿੱਥੋਂ ਮੋੜਨੀ।
ਜਿਹੜੀ ਆਹ ਕਹੀ ਦੀ ਆਹ ਗਲਾਈ ਦੀ ਬਣਾਵਟ ਹੈ ਕਿੰਨੀ ਹੋਣੀ ਚਾਹੀਦੀ ਆ, ਆਹ ਪੀਣ ਦੀ ਕਿੰਨੀ ਹੋਣੀ ਚਾਹੀਦੀ ਆ, ਸਾਰੀ ਕਹਾਣੀ ਉੱਥੇ ਖੜੀ ਹੈ, ਸਾਰੀ ਕਹਾਣੀ ਉੱਥੇ ਖੜੀ ਹੈ।
ਇਹ ਬਹੁਤ ਵਧੀਆ ਕਹੀਆਂ।